ਆਪਾਂ ਬ੍ਰਾਂਡ ਵਾਲੀਆਂ ਦੁਕਾਨਾਂ ਤੇ ਤਨੌਲੇ ਲੈ ਕੇ ਆਇਆ ਸੀਗਾ ਬਾਈ ਕੋਲੇ ਮਾੜੇ ਪਸੂ ਤਾਂ ਹੁੰਦੀ ਨਹੀਂ ਆਪਾਂ ਵੱਡੀਆਂ ਮੰਡੀਆਂ ਤੇ ਦੇਖਦੀਆਂ 20-20 ਸੇਰੀ ਵਾਲੀਆਂ ਮੱਝਾਂ ਨਹੀਂ ਆ ਟਾਪ ਕੁਆਲਿਟੀ ਵਾਲੀਆਂ ਤੇ ਵੱਡੇ-ਵੱਡੇ ਲੱਗਿਆ ਲੈਵੇ ਤੇ ਜੇ ਆਪਾਂ ਗੱਲ ਕਰੀਦਾ ਸਰਾਗਾ ਲਵਾਤਾ ਜਮਾ ਕੁਆਲਿਟੀ ਇੱਕ ਨੰਬਰ ਆ ਤੰਨ ਨਾਗ ਨੇ ਤੰਨੀ ਤੋਰ ਕੇ ਦਿਖਾਵਾਂਗੇ ਤੇ ਇੱਕ ਵਾਰੀ ਤੁਸੀਂ ਚੰਗੇ ਦੁੱਧ ਰਕਡ ਵਾਲੀ ਆ ਤੇ ਬਾਕੀ ਬਾਈ 15 16 17 ਕਿਲੋ ਤੱਕ ਤਿਆਰ ਦੱਸਦਾ ਮੈਂ ਥੱਲੇ ਤੇ ਬਾਕੀ ਲੇਵਾ ਵੀ ਯਾਰ ਬੂਰੀ ਵਾਲਾ ਲੱਗੇ ਹਨਾ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੁਰ ਦੀ ਇੱਕ ਵਾਰੀ ਝੋਠੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਮਾਲ ਬਹੁਤ ਹੀ ਚੰਗਾ ਪਹੁੰਚਦਾ 17 ਵਾਲੀ ਮੰਡੀ ਦਾ ਟਾਪ ਕੁਆਲਿਟੀ ਦਾ ਇੱਕ ਵਾਰੀ ਚੈੱਕ ਕਰਦੇ ਥਣ ਲੇਵਾ ਸਾਫ ਆ ਬਿਲਕੁਲ ਤਾਜੀ ਸੂਈ ਹੋਈ ਆ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂ ਤੰਨ ਨਾ ਗਨੇ ਤੰਨੇ ਤੋੜ ਕੇ ਦਿਖਾ ਦਈਏ ਪਹਿਲਾਂ ਤੇ ਫਿਰ ਆਪਾਂ ਜਾਣਕਾਰੀ ਆ ਵੀ ਤੋਰ ਦੇ ਕੰਨੀ ਤੋਰ ਦੇ ਤੇ ਫਿਰ ਆਪਾਂ ਕੱਲੀ ਕੱਲੀ ਡਿਟੇਲ ਜਿਹੜੀ ਬਾਈ ਨਾਲ ਸਾਂਝੀ ਕਰਾਂਗੇ ਝੋਟੀ ਇਹ ਵੀ ਚੰਗੀ ਆ ਹਾਲੇ ਵੀ ਸਾਫ ਆ ਇਹ ਵੀ ਤਾਜੀ ਜਿਹੜੀ ਸੂਈ ਹੋਈ ਆ ਤੇ ਵਧੀਆ ਸਪੇਸ ਤੇ ਥਾਨ ਲੱਗਿਆ ਲੇਵਾ ਸਾਫ ਆ ਵਧੀਆ ਹਵਾਨਾ ਪੱਟਾਂ ਦੇ ਵਿੱਚ ਖਹੰਦਾ ਇਹ ਚੈੱਕ ਕਰੋ ਝੋਟੀ ਦਾ ਟਾਪ ਦੀਆਂ ਮੱਝਾਂ ਨੇ ਬਾਈ ਕੁਲੀ ਤੇ ਪੂਰੀ ਜਾਣਕਾਰੀ ਬਈ ਨਾ ਸਾਂਝੀ ਕਰਾਂ ਇੱਕ ਵਾਰੀ ਤੋੜ ਕੇ ਦਿਖਾ ਦਈਏ ਇੱਕ ਨਗ ਹੋਰ ਹੈਗਾ ਇਹ ਵੀ ਤਾਜੀ ਸੁੱਈ ਹੋਈ ਆ ਤੇ ਇੱਕ ਝੋਟੀ ਹੋਰ ਹੈਗੀ ਉਹ ਵੀ ਜੇ ਆਪਾਂ ਗੱਲ ਕਰੀਏ ਤਾਜੀ ਸੁੱਈ ਹੋਈ ਤਾਂ ਉੱਲੇ ਪਹੁੰਚੋ 47 ਮਰਸੀ ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖਦੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਭਰਾ ਵੀਡੀਓ ਚੰਗੀ ਲੱਗਦੀ ਆ ਕਮੈਂਟ ਲਾਇਕ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਹੌਸਲਾ ਫਸਾਈ ਹੁੰਦਾ ਰਹਿੰਦਾ ਹਰੇਕ ਮੰਡੀ ਦੀ ਵੀਡੀਓ ਆਪਾਂ ਕਵਰ ਕਰਦੇ ਆਂ ਟਾਈਟ ਜਿਹੜਾ ਵਾਨੇ ਝੋਟੀ ਆ ਤੇ ਜਿਵੇਂ ਪਤਾ ਨਹੀਂ ਲੱਗਦਾ ਵੀ ਲੇਵਾ ਹੈਗਾ ਕਿ ਹੈ ਨਹੀਂ ਫਸਮਾ ਲੇਵਾ ਜਮਾ ਟਾਈਟ ਪੂਰਾ ਤੇ ਝੋਟੀ ਸਕੀਨ ਚੰਗੀ ਕੁੰਢੀ ਜਾਵਾ ਹਨਾ ਸਿੰਘ ਸਿੰਘ ਚੰਗਾ ਤਾਜੀ ਸੂਹੀ ਆ ਥਣ ਲੇਵਾ ਬਿਲਕੁਲ ਸਾਫ ਇੱਕ ਨੰਬਰ ਫਲੀਆਂ ਵਰਗੇ ਥਣ ਨੇ ਤੇ ਟਾਈਟ ਪੂਰਾ ਟਾਈਟ ਲੇਵ ਦੇ ਵਿੱਚ ਇਹ ਹੁੰਦਾ ਵੀ ਆਪਾਂ ਨੂੰ ਦੋਦੇ ਐਸਟੀਮੇਟ ਆਪਾਂ ਲਾ ਨਹੀਂ ਸਕਦੇ ਹੁੰਦੇ ਇਹ ਕਿੰਨਾ ਗੜਦੋ ते क्या आप भी चाहते हैं अपनी पशु की बड़ी लेवटी तो देर किस बात की है आज से ही अपने पशु को राइट पिलाना शुरू कर दो ताकि आपके पशु की लेवटी बड़ी हो और वो सुंदर दिखाई दे और इसको आप 10 एम एल रोटी पचोपड़ के खिलास को राइट टच ने आप हर एक दवाइया की दुकान पर और ऑनलाइन भी खरीद और अधिक जानकारी के लिए इस नंबर पे कॉन्टेक्ट कर सकते है आप सात आठ नौ जीरो जीरो बयालीस हजार ਭਾਈ ਸਸੀ ਗਾਂ ਸਸੀ ਗਾਰ ਭਾਈ ਤੇ ਨਾਮ ਦੱਸ ਪਹਿਲਾਂ ਸੋਹਣਾ ਮੇਰਾ ਗਰਮੀਤਰਾਵਾ ਭਾਈ ਠੀਕ ਆ ਗਰਮੀਤਰਾ ਭਾਈ ਪਿੰਡ ਕਿਹੜਾ ਪਿੰਡ ਭਗਤਪੁਰਾ ਮੋੜ ਆ ਜੀ ਭਗਤ ਭਗਤਪੁਰਾ ਮੋੜ ਜਿਹੜਾ ਜ਼ਿਲ੍ਹਾ ਬਰਨਾਲਾ ਆਪਣਾ ਜ਼ਿਲ੍ਹਾ ਬਰਨਾਲਾ ਹਾਂਜੀ ਲੈ ਗਰਮੀਤਰਾ ਭਾਈ ਜੇ ਆਪਾਂ ਇੱਕ ਨੰਬਰ ਵਾਲੀ ਦੀ ਗੱਲ ਕਰ ਲਈ ਸੋਹਣਾ ਮਤਲਬ ਇੱਕ ਐਵੇਂ ਸੂਇ ਮਾਦੇ ਜੜੀ ਇਹ ਤੀਜੇ ਸੂਇ ਆ ਜੀ ਤੀਜੇ ਸੂਇ ਕਾ ਦਿਨ ਹੋ ਗਿਆ ਅੱਜ ਇਹਨੂੰ ਅੱਜ ਹੋ ਗਏ ਪੂਰੇ 25 ਦਿਨ ਜੀ 25 ਦਿਨ ਹਾਂ ਤੇ ਦੁੱਧ ਭਾਈ ਪ੍ਰੋਪਰ ਦੁੱਧ 17 ਕਿਲੋ ਆਇਕਾ ਪੀਕ ਲੈਵਲ ਤੇ ਹੈਨਾ ਪੀਕ ਲੈਵਲ ਤੇ 17 ਤਿੰਨ ਵੇ ਚੋਈ ਜੈੱਡ ਬਲੈਕ ਪੂਰੀ ਪੂਰੀ ਜੈੱਡ ਬਲੈਕ ਹੈ ਹੂੰ ਕੰਡਾ ਲਵਾ ਦੇਂਗੇ ਕਈ ਵਾਰ ਕੰਡਾ ਲਵਾ ਦਾ ਇਹ ਘਰੇ ਲੈ ਮਿੱਤਰੋ ਕਈ ਵਾਰ ਕੋਈ ਭਰਾ ਦਾ ਮਨ ਨਹੀਂ ਖੜਦਾ ਹੁੰਦਾ ਕੰਡਾ ਲੈ ਕੇ ਆਇਆ ਕੰਡਾ ਆਪਦਾ ਕੰਡਾ ਲਾਇਓ ਲੀਟਰ ਵੀ ਆਪਦਾ ਹੋਵੇ ਘਰੇ ਚਾਹਣਾ ਤੇ ਇਹ ਕੰਡਾ ਲਿਆਉਣਾ ਤੁਸੀਂ ਲੈ ਕੇ ਆ ਜਾਓ ਦੁੱਧ ਪੂਰਾ ਪੀਕ ਲੈਵਲ ਤੇ ਆ ਇਸ ਤੋਂ ਵੱਧ ਦੇਣੇ ਦੇਣਾ ਨਹੀਂ ਹੈਗਾ 17 ਕਿਲੋ 25 ਦਿਨਾ ਸੂਈ ਥੱਲੇ ਤਿਆਰ ਆ ਜਮਾ ਪ੍ਰੋਪਰ ਚੋਕੇ ਦੇਖ ਲਿਓ ਜਦੋਂ ਤੁਹਾਡਾ ਮਨ ਖੜ ਗਿਆ ਉਦੋਂ ਅਗਲੇ ਨੂੰ ਪੈਸੇ ਦੇ ਦਿਓ ਤੇ ਤੀਜੇ ਸੂਏ ਸੇ ਬਈ ਇਹ ਦੂਜੇ ਦੂਜੇ ਸੂਏ ਆ ਤੇ ਬਹੁਤ ਹੀ ਚੰਗੀ ਐ ਮਾਂਜ ਦੁੱਧ ਵਾਲੀ ਜੇ ਕਈ ਵਾਰ ਆਪਾਂ ਕਹਿੰਦੇ ਆ ਵੀ ਇੱਕ ਰੱਖ ਲਈਏ ਦੋ ਦੀ ਬਜਾਏ ਤਾਂ ਚੰਗੀ ਹੈ ਹੈਨਾ ਇੱਕੀ ਬਾਦੂ ਆਈ ਦੋ ਦੋ ਬਿਲਕੁਲ ਬਾਈ 17 ਕਿਲੋ ਬਹੁਤ ਹੋ ਗਿਆ ਹਾਂਜੀ ਬਹੁਤ ਤੇ ਜੇ ਆਪਾਂ ਬਾਈ ਆਪਣਾ ਨਾਂ ਕਿੱਸ ਹੈਗਾ ਗਰਮੀ ਤੇ ਜੇ ਆਪਾਂ ਗੱਲ ਕਰ ਲਈਏ ਰੇਟ ਦੀ ਬਾਈ ਰੇੜੀ ਦਾ ਬਾਈ 140 ਇੱਕ 40 ਹਾਂਜੀ ਮਾਨਤਨ ਮਾਨਤਨ ਸਵਾ ਦੀ ਦੇਣੀ ਹੈ ਬਸ 125 ਹਾਂ 125 ਦੀ ਦੇਣੀ ਹੈ 125000 ਦੀ ਬਾਈ ਕਹਿੰਦਾ ਦੇਣੀ ਹੈ ਇਸ ਤੋਂ ਬਾਅਦ ਕੋਈ ਨਹੀਂ ਜੈਸਾ ਇਸ ਤੋਂ ਬਾਅਦ ਕੋਈ ਨਹੀਂ ਰੇਟ ਤੇਰੇ ਹੁਣ ਵੀ ਜਾਏਗਾ ਹਾਂ ਪੂਰਾ ਜਾਇਜ ਹੈ ਆਪਾਂ ਆਪਾਂ ਲੋਕਾਂ ਨੂੰ 17 ਦਿਨਾਂ ਦੇ 3 ਦਿਨਾਂ ਹਾਂ ਜੇ ਹੋਰ ਬੰਦੇ ਕੋਲੇ ਹੁੰਦੀ ਐ ਨੂੰ ਤਾਂ 1.5 ਬਈ 2 ਕਰ ਦਿੰਦਾ ਹਾਂ ਹਾਂਜੀ ਆਪਾਂ ਕਿਉਂਕਿ ਦੁੱਧ ਦੇ ਹਿਸਾਬ ਹਾਂ ਆਪਾਂ ਦੁੱਧ ਦੇ ਹਿਸਾਬ ਤੇ ਜਿਵੇਂ ਦੁੱਧ ਦਾ 17 ਕਿਲੋ ਤਾਂ ਬਾਈ ਦਾ ਜਮੀ ਰੇਟ ਜਾਇਜ ਹੈ 1 ਲੱਖ 25 ਹਜ਼ਾਰ ਦੀ ਛੋਟੀ ਬੜੀ ਚੰਗੀ ਆ ਸਕੀਨ ਦੁੱਧ ਵਾਲੀ ਆ 17 ਕਿਲੋ ਜਮਾਂ ਪ੍ਰੋਪਰ ਕੱਟਾ ਬਹੁਤ ਨਸਲ ਦਾ ਹੀ ਪਿੱਛੇ ਹੂੰ ਕੱਟਾ ਬਹੁਤ ਚੰਗਾ ਹਾਂ ਕੱਟਾ ਵੀ ਬਹੁਤ ਚੰਗਾ ਜੀ ਆਪਾਂ ਗੱਲ ਕਰੀ ਬਹੁਤ ਦੀ ਹੈ ਨਾ ਤੇ ਕੱਟਾ ਵੀ ਪੂਰਾ ਸਮਾਂ ਹੋਇਆ ਬਾਈ ਆਪਾਂ ਦੇ ਦੁੱਧ ਦਾ ਪਿਆ ਹੈ ਨਾ ਹਾਂਜੀ ਤੇ ਇੱਕ 25 ਬਾਈ ਕਹਿੰਦਾ ਝੋਟੀ ਦੇ ਦੂਗਾ ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਤੇ ਬਾਈ ਦੋ ਨੰਬਰ ਤੇ ਦੂਜੇ ਨੰਬਰ ਤੇ ਦੂਜਾ ਸੂਆ ਝੋਟੀ ਆ ਜੀ ਦੂਜਾ ਸੂਆ ਇਹ ਦਿਨ ਹੋਗੇ ਅੱਜ ਇਹਨੂੰ ਹੋ ਗਿਆ ਜੀ ਪੂਰੇ 7 ਦਿਨ ਜੀ ਟੈਗ ਲੇਵਾ ਹਣਾ ਹਾਂਜੀ ਲੇਵਾ ਟੈਗ ਦੁੱਧ ਬਾਈ ਸੁਣ ਦੁੱਧ ਦੀ ਰਸ ਲੱਗਿਆ 11 ਕਿਲੋ ਆ ਜੀ ਪੂਰਾ ਪੂਰਾ ਨੈਟ 11 ਕਿਲੋ ਲੈ 11 ਕਿਲੋ ਦੁੱਧ ਬਾਈ ਕਹਿੰਦਾ ਨੈਟ ਜਮ ਤਿਆਰ ਆ ਤੇ ਸੂਈ ਹੋਈ ਆ ਹਫਤੇ ਦੀ ਹਫਤੇ ਦੀ ਦਾ ਕੱਲ 10:30 ਵੇ ਪਾ ਚੋਈ ਆਈ ਆਪਾਂ ਕੱਚੇ ਦੇ ਆ ਜਾਵਾਂ ਬੀਨ ਹੈਗਾ ਪੱਕਾ ਵੀਆ ਪੱਕਾ ਵੀਆ ਨਹੀਂ ਲਾਇਆ ਜਮਾ ਕੱਚੇ ਦੇਈਏ ਕਦੋਂ ਜਿਹ ਦਿਨ ਸੇਵਦਾ ਜਾਉ ਉਹ ਨਹੀਂ ਬੰਦੀ ਜਾਉ ਤੇ ਰੇਟ ਬਈ ਦਾ ਰੇਟ ਹੀ ਦਾ ਬਈ 140 ਕਰਦੇ ਆ ਇਹ 120 ਦੀ ਦੇਣੀ 120000 ਦੀ ਦੇਵਾਂਗੇ 140 ਕਰਦੇ ਆ ਹਾਂਜੀ ਤੇ ਸੀਲ ਸੂਲ ਬਹੁਤ ਹੀ ਕਿਵੇਂ ਮਰਜੀ ਬਹਿ ਜਾਓ ਲੋ ਜੀ ਝੋਟੀ ਇਹ ਵੀ ਸਕੀਨ ਹੈ ਦੇਖੋ ਹਨਾ ਨਹੀਂ ਬੰਦਾ ਮੰਨ ਲ ਝੋਟੀ ਮੰਨ ਲ ਥਣਾ ਦੇ ਹੱਥ ਨਹੀਂ ਲਵਾਉਂਦੀ ਇਹ ਥਣਲੇਵਾ ਸਾਫ ਹੈ ਬਿਲਕੁਲ ਛੱਡੀ ਜਾ ਹਨਾ ਦੇਖ ਫਿਰ ਕਮਾਲ ਹੀ ਜਮਾ ਨਹੀਂ ਹੁਣ ਨੂੰ ਲੱਗ ਮਾਰ ਬਿਨਾ ਬੱਚੇ ਤੋਂ ਬਹਿ ਜਾਓ ਜੀ ਬਿਨਾ ਬੱਚੇ ਤੋਂ ਬਹਿ ਜਾਓ ਕੋਈ ਚੱਕਰ ਨਹੀਂ ਭਾਈ ਕਹਿੰਦਾ ਤੇ 1,20,000 ਦੀ ਹਾਂ ਨਾ ਦੇਣੀ ਨਹੀਂ ਆਈ ਆਪਾਂ ਤੇ ਬਈ ਜਿਹੜੀ 3 ਨੰਬਰ ਦੇ ਝੋਟੀ ਇਹ ਕਿਵੇਂ ਸੂਈ ਇਹ ਦੂਜਾ ਪਲੂਨ ਆ ਜੀ ਦੋ ਦੰਦਾਂ ਦੇ ਵਿੱਚ ਮੂੰਹ ਤੇ ਹਫਤੇ ਦੀ ਸੂਈ ਹੋਈ ਆ ਜੀ ਚੰਗੀ ਪਾਲੀ ਹੋਈ ਆ ਤਾਂ ਚੰਗਾਈ ਦੁੱਧ 12 ਕਿਲੋ ਨੱਟਾਂ ਹੀ ਕਿਹੜਾ ਮਰਜੀ ਕੰਡਾ ਲਾ ਲੇ ਲੈਵਾ ਟਾਇਟ ਆ ਜਮ ਲੈਵਾ ਟਾਇਟ ਆ ਲੈਵਾ ਦੇ ਕਿੰਨੇ ਅੰਦਾਜ਼ੇ ਨਾਲ ਦੁੱਧ ਬਰਾਏ ਕਿੱਥੋਂ ਕਰਦੀ ਆ ਜੀ ਦੁੱਧ 12 ਕਿਲੋ ਆ ਐਂ ਹੁੰਦਾ ਦੁੱਧ 12 ਕਿਲੋ ਹੁਣ ਤਿਆਰ ਆ ਸੂਈ ਹੈਗੀ ਆ ਹਫਤੇ ਦੀ ਉਹ ਚ ਬੱਚੇ ਦੀ ਪਰ ਬਦੂ ਹੋਰ ਤਾਂ ਹੈ ਹਨਾ ਬਸ ਜੀ ਇੱਥੋਂ ਤੱਕ ਮੈਲਾ ਮੂਲਾ ਝਾੜੂ ਹੋ ਜਾ ਬਸ ਹਾਂ ਮੈਲਾ ਮੂਲਾ ਝਾੜ ਕੇ ਜੇ ਬਰ ਗਈ ਕਿਲੋ ਕੋ ਕਰ ਸਾਈ ਝੋਟੀ ਕਰ ਸਾਈ ਦੀ 12 ਕਿਲੋ ਦੀ ਆਪਣੀ ਗਰੰਟੀ ਹੈ ਹਾਂ 12 ਕਿਲੋ ਦੀ ਬਾਈ ਕਹਿੰਦਾ ਗਰੰਟੀ ਆ ਕਲੂਨ ਝੋਟੀ ਆ ਤੇ ਬਾਕੀ ਪਾਲੀ ਹੋਈ ਐ ਸੌਂਕ ਨਾਲ ਜਿਵੇਂ ਆਪਾਂ ਕਹਦੀ ਹੈ ਹਨਾ ਠੰਡੀ ਸੀਲ ਬਹੁਤ ਜਿਆਦਾ ਲਾ ਕੇ ਪਾਲੀ ਹੋਈ ਐ ਠੰਡੀ ਸੀਲ ਇਹ ਵੀ ਬਹੁਤ ਆ ਹਾਂ ਸੀਲ ਸੰਧੀ ਬਹੁਤ ਠੰਡੀ ਸੀਲ ਇਹ ਵੀ ਬਹੁਤ ਜੀ ਆਪਾਂ ਗੱਲ ਕਰ ਲਈਏ ਇਹ ਤਾਂ ਟਾਇਟ ਲੇਵੇ ਦੀ ਆ ਸਾਫ ਬਿਲਕੁਲ ਵਧੀਆ ਸਫੇਦ ਦਾ ਥਾਣਾ ਤੇ 12 ਕਿਲੋ ਦੀ ਬਾਈ ਕਹਿੰਦਾ ਗਰੰਟੀ ਦੇ ਗਰੰਟੀ ਹੈ ਜੀ ਗਰੰਟੀ ਬੱਚਾ ਗਰੰਟੀ ਤੇ ਜਿਵੇਂ ਆਪਾਂ ਕਹ ਦੀਏ ਵਾਦਨ ਬੋਜਨ ਹੈਵੀ ਝੋਟੀ ਆ ਵਾਜਨ ਵਾਲੀ ਹਾਂਜੀ ਕੱਦ ਕਾਠੀ ਉਹ ਸੋਹਣਾ ਪਹਿਲੇ ਸੂਏ ਆ ਤਾਂ ਦੂਜੇ ਸੂਏ ਝੋਟੀ ਨੇ ਜਾ ਕੇ ਵਧੀਆ ਬਣਨਾ ਬਣਨਾ ਜੀ ਤੇ ਇਹਦਾ ਬਾਈ ਰੇਟ ਇਹਦਾ ਹੁੰਦੇ 1.80 ਕਰਦੇ 1.5 ਦੀ ਦੇਣੀ ਹੈ 1.5 ਲੱਖ ਦੀ 1.5 ਜੀ ਨਮੋਲਾ ਲੱਗੀ ਜਾਂਦਾ ਅੰਮਰਸਰ ਦੇ ਬੰਦੇ ਕਾਹਕ ਲਈ ਜਾਂਦਾ ਜੀ ਝੋਟੀ ਮੱਲਾ ਵੀ ਆਪਣਾ ਇਹਦਾ ਵਾਜਨ ਬੋਜਨ ਦਾ ਸਾਬ ਵਾਜਨ ਤੇ ਸਕੀਨ ਬੋਦੇ ਦੁੱਧ ਤੇ ਗਰੰਟੀ ਤੇ ਜਾਂਦੀ ਆ ਛੋਟੀ ਸਕੀਨ ਆ ਚੰਗੀ ਆ ਬਾਕੀ ਬਾਈ ਕਹਿੰਦਾ ਦੂਜੇ ਸੂਏ ਨੇ ਬਣਨਾ ਵਧੀਆ ਇਸ ਕਰਕੇ ਜੋ ਉੱਠੀ ਜਿਹੜੀ ਕੀਮਤ ਆ ਥੋੜੀ 15 ਦਿਨਾਂ ਨੂੰ ਪੈਸੇ ਦੇਣਿਆ ਜੰਬਰ ਸਰਦੇ ਉਹ ਮੁੱਲ ਲਾਈ ਜਾਂਦੇ ਆ 12 ਕਿਲੋ ਦੀ ਗਰੰਟੀ ਦਾ ਛੋਟੀ ਜਾਂਦੀ ਆ ਜੀ ਆਪਾਂ ਹੂੰ 12 ਕਿਲੋ ਦੀ ਗਰੰਟੀ ਤਾਂ ਬਾਈ ਕਹਿੰਦਾ ਜਾਂਦੀ ਆ ਤੇ 10 ਲੱਖ ਦੀ ਹਾਂ ਨਾ ਦੇਣੀ ਦੇਣੀ ਆਈ ਆਪਾਂ ਹੂੰ ਇੱਕ ਵਾਰੀ ਬਈ ਪ੍ਰੋਪਰ ਡਰੈਸ ਹੋਰ ਬੋਲੀ ਪਿੰਡ ਭਗਤਪੁਰਾ ਮੋੜਾ ਜਿਲ੍ਹਾ ਬਰਨਾਲਾ ਆਪਣਾ ਹੂੰ ਤੇ ਨੰਬਰ ਹੈਗਾ ਆਪਣਾ 78140 09711 7714007911 ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਪੂਰੀ ਤਸੱਲੀ ਕਰਕੇ ਕੰਡਾ ਲਿਆ ਕੇ ਕੰਡਾ ਆਉਂਦਾ ਲਓ ਲੀਟਰ ਵੀ ਆਉਂਦਾ ਲਓ ਵੀ ਚੋਕ ਚਾਰ ਡੰਗ ਚੋ ਚਾਰ ਡੰਗ ਚੋ ਘਰੇ ਰਹਿਣ ਨੂੰ ਜਾਜ ਗਈ ਤਾਂ ਫੇਰ ਛੋਟੀ ਈ ਲੱਜਾ ਸਰ ਰਹਿਣ ਦਾ ਪ੍ਰਬੰਧ ਹਾਂਜੀ ਪੂਰਾ ਈ ਪੂਰਾ ਰਹਿਣ ਸਹਿਣ ਦਾ ਪ੍ਰਬੰਧ ਪੂਰਾ ਬਾਈ ਕੋਲੇ ਕੋਈ ਆਇਆ ਨਹੀਂ ਹੈਗਾ ਵੀ ਤੁਸੀਂ ਆ ਕੇ ਓਕੇ ਹੋਗੇ ਹਾਂਜੀ ਹਾਂਜੀ ਰਹਿਣ ਸਹਿਣ ਦਾ ਪ੍ਰਬੰਧ ਵਧੀਆ ਪੂਰਾ ਆ ਕੇ ਤਸੱਲੀ ਕਰਕੇ ਪਿੰਡ ਭਗਤਪੁਰਾ ਮਾਉਂਟ ਦੇ ਵਿੱਚੋਂ ਫੇਰ ਚੋਟੀ ਜਿਹੜੀ ਇਹ ਖਰੀਦ ਸਕਦੇ ਜਿਲ੍ਹਾ ਪੈਂਦਾ ਬਰਨਾਲਾ ਹਾਂਜੀ ਕੋਲੇ ਆਪਣਾ ਵਰਕੇ ਜ਼ਰੂਰ ਕਰ ਲਓ ਬਾਈ ਹਾਂ ਕੋਲੇ ਆਪਣਾ ਪੱਖੋ ਕੈਂਚਾ ਉਹ ਆਇਆ ਜੀ ਸ਼ਹਿਰਾਂ ਨੇੜੇ ਆਇਆ ਜਿਹੜੇ ਪੱਖੋ ਕੈਂਚੀਆਂ ਸ਼ਹਿਰ ਆ ਗਏ ਹਾਂਜੀ ਲਾ ਮਟਰੋਨਾ ਬਾਈਕ ਕੋਲ ਵੰਦਰੇ ਕੋਲ ਨਾ ਸਰਾ ਪੀਸ ਲਈ ਘੜਾ ਜੇ ਮੈਂ ਆਪਾਂ ਕਹਦੀ ਟਾਪਪਰ ਬ੍ਰਾਂਡ ਵਾਲੀਆਂ ਲਿਆਣੇ ਤੇ ਤਨੌਲੇ ਲੈ ਕੇ ਆਇਆ ਸੀਗਾ ਬਾਈ ਕੋਲੇ ਮਾੜੇ ਪਸੂ ਤਾਂ ਹੁੰਦੀ ਨਹੀਂ ਆਪਾਂ ਵੱਡੀਆਂ ਮੰਡੀਆਂ ਤੇ ਦੇਖਦੀਆਂ 20 ਵਾਲੀ ਤੇ ਜਾਂ 1 ਤਰੀਕ ਵਾਲੀ ਤੇ ਵੱਡੀਆਂ ਮੰਡੀਆਂ ਸਾਰੀਆਂ ਤੇ ਚੰਗੇ ਪਸ਼ੂ ਹੁੰਦੇ ਆ ਬਾਈ ਕੋਲੇ ਬਾਈ ਖਰੀਦਦਾ ਪਹਿਲੀ ਵਾਰ ਟਾਪ ਨਾਕ ਨੇ ਜਾਵਾ ਹਨਾ ਤੇ ਮੱਝ ਚੱਕ ਕਰੋ ਪਹਿਲਾਂ ਪਿੱਠ ਬੁੜੇ ਦੀ ਗੱਲ ਕਰੀਏ ਜੇ ਲੇਵੇ ਦੀ ਗੱਲ ਕਰੀਏ ਆਰਡਰ ਦੀ ਗੱਲ ਕਰੀਏ ਤਾਂ ਕਿਸੇ ਵੀ ਕਿਸਮ ਦੀ ਕਮੀ ਹੈ ਹੀ ਨਹੀਂ ਬਾਈ ਹਨਾ ਸਿਰਾ ਗੱਲਬਾਤ ਕਰੀ ਪਈਆ ਤੇ ਬਹੁਤ ਹੀ ਸੋਹਣੀ ਮੱਝ ਆ ਗਈ ਯਾਨੀ ਕਿ ਸਿੰਗ ਜ਼ਰੂਰ ਖੁੱਲੇ ਨੇ ਤੇ ਟਾਪ ਟਾਪ ਕੁਆਲਿਟੀ ਦੀ ਜਿਹੜੀਆਂ ਮੱਝਾਂ ਸਾਨੂੰ ਦਿਖਾਉਣੇ ਆ ਤੇ ਬਾਕੀ ਬਾਈ ਨਾਲ ਗੱਲਬਾਤ ਪੂਰੀ ਕਰਦੇ ਆ ਜਾਣਕਾਰੀ ਲੈ ਕੇ ਦੇਵਾਂਗੇ ਤੇ ਕੀ ਗੱਲਬਾਤ ਹਨ ਇੱਕ ਵਾਰੀ ਤੁਸੀਂ ਪੂਰੀ ਵਿਤੁਰਦੀ ਚੈੱਕ ਕਰੋ ਚੈੱਕ ਕਰੋ ਕੁਆਲਟੀ ਚੈੱਕ ਕਰੋ ਕੁਆਲਟੀ ਦਾ ਮੁੱਲ ਆ ਸਾਰਾ ਹਨਾ ਸੰਗ ਜ਼ਰੂਰ ਥੋੜੇ ਟੇਡੇ ਹੋ ਸਕਦੇ ਨੇ ਤੇ ਮੱਝਾਂ ਦੇ ਵਿੱਚ ਕਮੀ ਨਹੀਂ ਕੋਈ ਹੈਗੀ ਯਾਰ ਹਨਾ 20 20 ਸੇਰੀ ਵਾਲੀਆਂ ਮੱਝਾਂ ਨਹੀਂ ਆ ਟਾਪ ਕੁਆਲਟੀ ਵਾਲੀਆਂ ਤੇ ਵੱਡੇ ਵੱਡੇ ਲੱਗਿਆ ਲੇਵੇ ਤੇ ਜੇ ਆਪਾਂ ਗੱਲ ਕਰੀਦਾ ਸਿਰਾਂ ਦਾ ਲਗਾਤਾ ਜਮਾ ਕੁਆਲਟੀ ਇੱਕ ਨੰਬਰ ਆ ਬੂਰੀ ਆ ਜਿਹੜੇ ਭਰਾ ਬੂਰੀਆਂ ਸ਼ਕੀਨ ਨੇ ਇਹ ਪੂਰੀ ਗੱਲਬਾਤ ਆਪਾਂ ਬਾਈ ਕਲਵੰਦਰ ਨਾਲ ਕਰਾਂਗੇ ਤੇ ਕੀ ਡਿਟੇਲ ਰਹਿੰਦੀ ਐ ਅੱਜ ਦੀ 81 ਜਾਣਕਾਰੀ ਲੈ ਕੇ ਦਿੰਨੇ ਆ ਟਾਪ ਕੁਆਲਿਟੀ ਆ ਵੱੱਜਾਂ ਨੇ ਤੇ ਜੇ ਕਿਸੇ ਭਰਾ ਨੇ ਚੰਗੀ ਮੱਝ ਖਰੀਦੀ ਆ ਬਾਜ਼ਾਰ ਦੇ ਵਿੱਚੋਂ ਤਾਂ ਬਾਈ ਕਲਵੰਦਰ ਨਾਲ ਸੰਪਰਕ ਜਣਾ ਕਰਨਾ ਪੈਣਾ ਇਹ ਵੀ ਆ ਇਹ ਵੀ ਦੋਰੀ ਦੇ ਇੱਕ ਵਾਰੀ ਆ ਕੱਢ ਦੇ ਠੀਕ ਆ ਇੱਕ ਹੋਰ ਤੀਜੇ ਨੰਬਰ ਤੇ ਇਹ ਵੀ ਚੈੱਕ ਕਰ ਲੋ ਤੇ ਫੇਰ ਬਾਈ ਤੋਂ ਜਿਹੜੇ ਰੇਟ ਡਿਟੇਲ ਆਪਾਂ ਪੁੱਛ ਕੇ ਦੇਵਾਂਗਾ ਇਧਰੋਂ ਲਈ ਤੇ ਤੇ ਨਹੀਂ ਲਿਆ ਆ ਇਧਰੋਂ ਲਿਆ ਜਾ ਤੇ ਤੁਰ ਦੀ ਇੱਕ ਵਾਰੀ ਚੈੱਕ ਕਰ ਲੋ ਤੇ ਬਾਕੀ ਥਣ ਲਿਵਾ ਇਹਦਾ ਵੀ ਜੇ ਆਪਾਂ ਗੱਲ ਕਰੀਏ ਸਾਫ ਟਾ ਟਾ ਉਪਲਾ ਬਣਦੇ ਭਾਈ ਬਣਦੇ ਤੇ ਵੱਡੀ ਮੰਡੀ ਆ ਥੋੜਾ ਜਿਆ ਜਿਵੇਂ ਆਪਾਂ ਕਹਿੰਦੇ ਆ ਭੀੜ ਭੜਕਾ ਜਿਆਦੇ ਹੋ ਜਾਂਦਾ ਹਨਾ ਤੇ ਤਾਜੀ ਸੂਏ ਜਿਹੜੇ ਨਗਨੇ ਤੇ ਬਹੁਤ ਹੀ ਵਧੀਆ ਤੇ ਬਾਕੀ ਆਪਾਂ ਇਧਰ ਨੂੰ ਆਇਆ ਇਧਰ ਨੂੰ ਤੇ ਬਾਈ ਨਾਲ ਕਰਦੇ ਆ ਗੱਲ ਬਾਈ ਸੱਚੀ ਗੱਲ ਕਰਦੇ ਸੱਚੀ ਗੱਲ ਜੀ ਪ੍ਰੋਪਰ ਨਾਮ ਵਸੂ ਬਿਦਰਸ਼ ਕਰਨ ਨਾਮ ਕੁਲਵੰਦਰ ਸਿੰਘ ਪੰਡਕੀਵਾ ਜ਼ਿਲ੍ਹਾ ਮਾਨਸਾ ਜੀ ਜ਼ਿਲ੍ਹਾ ਮਾਨਸਾ ਹੈ ਨਾ ਮੋਬਾਈਲ ਨੰਬਰ 99588 99164 ਹੈ ਤੇ ਬਾਕੀ ਬਾਈ ਦਾ ਪੰਡਕੀਵਾ ਜ਼ਿਲ੍ਹਾ ਮਾਨਸਾ ਰਹਿੰਦਾ ਮਿੱਤਰੋ ਤੇ ਜੇ ਕਿਸੇ ਭਰਾਣੇ ਆਉਣਾ ਤਾਂ ਪਿੱਖੀ ਤੋਂ ਕਿੰਨੇ ਕਿਲੋਮੀਟਰ ਹੈ ਪਿੱਖੀ ਤੋਂ 100 ਕਿਲੋਮੀਟਰ ਹੈ ਹਾਂਜੀ ਤੇ ਤਨੌਲਾ ਮੰਡੀ ਤੋਂ ਤਨੌਲਾ ਤੋਂ ਬੰਦਾ 25 ਕਿਲੋਮੀਟਰ ਹੈ ਤਨੌਲਾ ਮੰਡੀ ਤੋਂ 25 ਕਿਲੋਮੀਟਰ ਤਾਂ ਬੱਕੀ ਬਾਈ ਕੋਲੇ ਘਰੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਵਧੀਆ ਚੰਗੇ ਤੇ ਕੁਆਲਿਟੀ ਵਾਲੇ ਪਸ਼ੂ ਮਿਲਣਗੇ ਰੇਟ ਜਰੂਰ ਜਿਆਦਾ ਮਹਿੰਗਾ ਹੋਊਗਾ ਥੋੜਾ ਜਿਹਾ ਪਸ਼ੂ ਇੱਕ ਨ ਤੇ ਕਰੇ ਤਸੱਲੀ ਕਰਕੇ ਨਾ ਬਾਈ ਚੰਡਾ ਗੁੰਡਾ ਲਿਆ ਕੇ ਚੈੱਕ ਕਰਕੇ ਉਤਾਰੇ ਜਾ ਸਕਦਾ ਤੇ ਬਾਈ ਜੇ ਆਪਾਂ ਇਹਦੀ ਗੱਲ ਕਰ ਲਈ ਗਵਿੰਦਰ ਤਾਂ ਕੰਮੇ ਸੂਏ ਤੀਜਾ ਸੂਆ ਤੀਜਾ ਸੂਆ ਛੋਟੀ ਸਕੀਨ ਹੈ ਨਾ ਹਾਂਜੀ ਛੋਟ ਆਏ ਮਰ ਗਈ ਸੰਭਾਲ ਲੈਣਾ ਡੋਟਾ ਮਰ ਗਈ ਤੇ ਇਹ ਮਾਸ ਲੱਟਣ ਲੱਗ ਰਹੀ ਕਿਉਂ ਘਰਨੇ ਸਰ ਪਠਾਰਿਓ ਮਾਂ ਪੜੋਸ਼ੀ ਤੇ ਵਾਜਦਾ ਥਾਰੀ ਰੇ ਬਾਈ ਤੇਰੀ ਲਗਾਈ ਨੇ ਸੰਭਾਲੇ ਅਰ ਤੂੰ ਆਂ ਡਾਂਗਣ ਸੁਣਨਾ ਤੇ ਗਿਆ ਤਾਲੀ ਸਤ ਸੰਗ ਮੈਂ के रोड़ा करवा रखा है यो घर में हम में कहीं बुढंगड़ मेरे सर पचड़ रही है इबिया खोला ना पाऊ से तो इसमें मेरी के गलती है टिक्का टाका तो नहीं लाया के मैं कौन लाया देखया ले आऊं सर मत राइट मिल्क बूस्टर या तड़की साथ दिया कर 1-1 घंटा पहला भाई थारी भास भी ना पूछ दियो ना तो टिक्का ना लायो यो तो हजमा कती जा रे और देखया दिखना था हमने राइट मिल्क बूस्टर इने दिया रो सुबह शाम 1-1 घंटा पहला धार काटने दा पहला पोसा भी एक नंबर का और धार भी बड़ी अरदू तप गाना होना भाई ਅਰਿਆ ਆਪਣਾ ਰੇਕ ਮੈਡੀਕਲ ਸਟੋਰ ਪੈਂ ਹੈ ਔਰ ਕੰਪਨੀ ਦੀ ਵੈਬਸਾਈਟ ਤੇ ਵੀ ਆਪ ਹੀ ਨਾ ਖਰੀਦ ਸਕੋ 7890042000 ਇਸ ਕੀ ਨਾ ਜਿਵੇਂ ਹੀਰਾ ਕਹਦੀਏ ਤੇ ਜਮਾ ਯਾਰ ਕਮੀ ਨਹੀਂ ਲੱਗਦੀ ਕੋਈ ਫਲੇਵਲੂਆ ਮੜਿਆ ਪਿਆ ਜਮਾ ਤੇ ਦੁੱਧ ਬਾਈ ਕੁਲਵਿੰਦਰ ਕਿੰਨਾ ਦੁੱਧ 16 ਜੀ 15 ਕਿੱਗ ਦੇ ਮੰਗ 16 ਕਿਲੋ ਤਿਆਰ ਹੈ ਤਿਆਰ ਹੈ ਜਮਾ ਤਾਜੀ ਸੂਈ ਹੈ ਤਾਜੀ ਸੂਈ ਹੈ ਜੀ ਕਿਹ ਦਿਨਾਂ ਦੀ ਇੱਕ ਹਫਤਾ ਹੋ ਗਈ ਇੱਕ ਹਫਤੇ ਸੂਈ ਆ 16 ਕਿਲੋ ਕੰਡਾ ਲਿਆ ਕੇ ਬਾਈ ਮਿਣਕੇ ਲੈ ਜਾਓ ਕੋਈ ਚੱਕਰ ਨਹੀਂ ਤਨ ਟਾਈਮ ਤਸੱਲੀ ਕਰੋ ਵਿੱਚ ਭਰਾ ਕਹਿੰਦੇ ਆ ਦੇਖਿਆ ਕਰੋ ਇਹ ਵੀਡੀਓ ਜਿੱਦੋਂ ਬਾਕੀ ਬਾਈ ਖੜਾ ਤਸੱਲੀ ਦੇ ਜਾਂਦਾ ਹਾਂ ਜੇ ਬਾਕੀ ਬਾਈ ਨੂੰ ਹੈਗਾ ਵੀ 16 ਕਿਲੋ ਆ ਫੇਰ ਹੀ ਕਹੂ ਨਾ ਠੀਕ ਆ ਜਵਾਨਾਂ ਦੇ ਸੌਦੇ ਹੁੰਦੇ ਆ ਤਸੱਲੀ ਜ਼ਰੂਰ ਕਰਕੇ ਦੇਖਿਆ ਕਰੋ 16 ਕਿਲੋ ਜਿਹੜਾ ਪੂਰਾ ਪ੍ਰੋਪਰ ਤਿਆਰ ਆ ਤੇ ਸੂਏ ਬਾਈ ਤੀਜੇ ਤੀਜੇ ਦੋਦਾਂ 16 ਕਿਲੋ ਤਿਆਰ ਆ ਤੀਜੇ ਸੂਏ ਆ ਤੇ ਰੇਟ ਕੁਲਵੰਦਰ ਇਹਦਾ 170 ਜੀ 1 ਲੱਖ 70 ਹਜ਼ਾਰ ਮਾਨਦਾਨ ਨੂੰ ਮਾਨਤਨ ਕਰਦਾ ਮਾਨਤਨ ਹੋ ਜੂਆ ਰੇਟ 1.70000 ਆ ਕਿਉਂਕਿ ਮੰਡੀ ਦੇ ਹਿਸਾਬ ਰੇਟ ਆ ਜਿਹੜਾ ਕਰਨਾ ਪੈਂਦਾ ਤੇ ਦੋ ਨੰਬਰ ਵਾਲੀ ਕੋਲ ਆ ਜਾ ਬਾਈ ਇਹ ਆ ਬੂਰੀ ਹੈਣਾ ਬਾਈ ਤੇ ਇਹ ਕਹਵੇਂ ਸੂਇਆ ਇਹ ਵੀ ਤੀਜਾ ਸੂਆ ਇਹ ਤੀਜਾ ਸੂਆ ਤੇ ਬਾਈ ਇਹ ਕਿੰਨੇ ਦਿਨਾਂ ਸੂਈ ਆ ਇਹਨੂੰ ਵੀ ਅੱਜ ਨੌਮਾ ਨੌਮਾ ਦਿਨ ਆ ਜੀ ਨੌਮਾ ਦਿਨ ਦੁੱਧ ਹੁਣ ਇਸ ਟਾਈਮ ਦੁੱਧ 14 ਕਿਲੋ ਬਣ ਕੇ ਚੱਲੂਗਾ 14 ਕਿਲੋ ਪ੍ਰੋਪਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ ਨੌ ਦਿਨਾਂ ਸੂਈ ਆ ਬੂਰੀ ਏ ਛੋਟੀ ਸਕੀਨ ਆ ਜਮਾ ਤੇ ਬਣਾਵਟ ਜੇ ਮੈਂ ਕਹਦੀ ਜਮਾ ਕੋਕਾ ਪੀਸੀ ਬਣੀ ਪਈ ਆ ਤੇ ਬਹੁਤ ਹੀ ਵਧੀਆ ਬਾਈ ਕੋਲੇ ਜਨਗ ਨੇ ਟਾਪ ਕੁਆਲਿਟੀ ਵਾਲੀ ਤੇ ਕਿਲਵੰਤਰੀ ਇਹਦਾ ਬਾਈ ਦੁੱਧ ਮਨ ਲਾ ਕਿੰਨਾ ਪਾਉਗੀ ਹੋਰ 15 ਕਿਲੋ ਦੇ ਦੇ ਦਿੰਦੀ ਵੀ ਤੇ 15 ਕਿਲੋ ਖੁੱਲਾ ਦੇਊਗਾ ਖੁੱਲਾ ਦੇਊਗੀ ਹੁਣ 15 ਕਿਲੋ ਬਹੁਤ ਹੋ ਜਾਂਦਾ ਮੈਨੂੰ ਮਿਲਦਾ ਤੇ 14 ਕਿਲੋ ਲਿਜਾ ਸਕਦਾ ਹਾਂ ਲਿਜਾ ਸਕਦਾ ਹੈ ਨਹੀਂ ਹੈਗਾ ਵੀ ਮਨ ਲਾ ਵੀ ਆਪਾਂ ਕਹਿੰਦਾ 12 ਤੇ ਜਦੋਂ ਜਿਹੜੀ ਗੱਲ ਕਹਿਦੀ ਹੋ ਹੁਣ ਉਹਦੇ 16 ਉਹਦਾ ਬਿਲਕੁਲ ਹਾਂਜੀ ਤੇ ਰੇਟ ਬਾਈ ਇਹਦਾ ਇਹਦਾ 160 ਹਜੇ 1 ਲੱਖ ਦੇ 60 ਹਜ਼ਾਰ ਮੁੱਲ ਮਾਨਦਾਨ ਮਿੱਤਰੋ ਜ਼ਰੂਰ ਹੋ ਜੂਗਾ ਮਾਝ ਸੁਨੱਖੀ ਆ ਵਧੀਆ ਘਰੇ ਰੱਖਣ ਵਾਲੀ ਟਾਪ ਕੁਆਲਿਟੀ ਵਾਲੀ ਜੇ ਮੱਝ ਧੋ ਰੱਖਣੀ ਤੇ ਇੱਕ ਰੱਖ ਲੋ ਘਰੇ ਖੜੀ ਸੁਣ ਵੀ ਲੱਗੂਗੀ ਹੈਨਾ ਤੇ ਮੁੱਲ ਦਾ ਬਾਈ ਦੇ ਜ਼ਿਆਦਾ ਹੋਣਗੇ ਪਰ ਮੱਝ ਇੱਕ ਨੰਬਰ ਮਿਲੂ ਤੁਹਾਨੂੰ ਟਾਪ ਕੁਆਲਿਟੀ ਦੀਆਂ ਨਹੀਂ ਕਹਿ ਸਕਦਾ ਕੋਈ ਦੇ ਵਿੱਚ ਕਮੀ ਆ ਹਾਂਜੀ ਤੇ ਜੇ ਤੁਹਾਨੂੰ ਕਮੀ ਲੱਗਦੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਕੁਲਵਿੰਦਰ ਬਾਈ ਤੀਜੇ ਨੰਬਰ ਤੇ ਆ ਤੀਜੇ ਨੰਬਰ ਤੇ ਆ ਗਈ ਕਿ ਝੋਟੀ ਇਹਨੂੰ ਇਧਰ ਨੂੰ ਕਰਵਾਣਾ ਆਹੋ ਜੀ ਉਧਰ ਨੂੰ ਹਟਾਉਣਾ ਠੀਕ ਆ ਤੇ ਇਹ ਬਾਈ ਕਵੇਂ ਸੂਏ ਕੁਲਵਿੰਦਰ ਇਹ ਦੂਜਾ ਸੂਆ ਦੂਜਾ ਸੂਆ ਹਾਂਜੀ ਤੇ ਸੂਈ ਨੂੰ ਕਹਦੇ ਨਾ ਬਈ ਇਹਨੂੰ ਅਜ ਪੰਜਵਾਂ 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 ਸੂਈ ਆ ਮਿੱਤਰੋ ਦੂਜਾ ਸੂਆ ਕੱਦ ਕਾਠਾ ਸਿਰਾਂ ਗੱਲਵਾਤਾ ਤੇ ਝੋਟੀ ਚੰਗੀ ਐ ਵੀ ਪਠਕੜੇ ਦੀ ਬੰਦ ਤੇ ਜੇ ਆਪਾਂ ਕਹਿੰਦੀ ਚੌੜੇ ਪੁੱਠੇ ਦੀ ਆ ਹਾਂਜੀ ਤੇ ਥੋੜਾ ਜਿਵੇਂ ਪ੍ਰੋਪਰ ਥੋੜੇ ਛੂਕੇ ਢਲ ਜਾਂਦੇ ਨੇ ਤੇ ਦੁੱਧ ਭਾਈ ਹੁਣ ਇਸ ਟਾਈਮ ਇਹਦੇ ਥੱਲੇ ਵੀ 14 ਕਿਲੋ ਤਿਆਰ ਹੈ 14 ਹਾਂਜੀ ਇਹਦੇ ਥੱਲੇ ਭਾਈ ਕਹਿੰਦਾ ਕੰਡਾ ਲਾ ਸਕਦੇ ਹਾਂ 14 ਕਿਲੋ ਜਿਹੜਾ ਪ੍ਰੋਪਰ ਹੀ ਤਿਆਰ ਆ ਇਹ ਛੋਟੀ ਸ਼ਕੀਨ ਆਗੀ ਤੇ ਦੇਊ ਕਿਲੋ ਤੋਂ ਕਿਲੋ ਹੋਰ ਹਾਂਜੀ ਹਾਂਜੀ 16 ਕਿਲੋ ਦੀ ਵੀ ਰਹੀ ਠੀਕ ਆ ਪਿਓਰ ਹਰਿਆਣੇ ਦੀ ਆ ਜੀ ਪਿਓਰ ਹਰਿਆਣੇ ਦੀ ਛੋਟੀ ਬਾਈ ਕਹਿੰਦਾ ਵਧੀਆ ਦੁੱਧ ਕੱਢ ਸਕਦੀ ਆ ਸਾਂਭ ਸੰਭਾਲਦੇ ਹੈਨਾ ਜੀ ਵਾ ਪੱਕਾ ਰੱਖਾਂਗੇ ਜੀ ਸੰਭਾਲ ਕਰਾਂਗੇ ਹਾਂਜੀ ਹਾਂਜੀ ਉੱਤੇ ਫਰਕ ਪੈਂਦਾ ਤੇ ਇਹਦਾ ਬਾਈ ਰੇਟ ਹੈ ਇਹਦਾ ਰੇਟ 2 ਕਰਦੇ 2 ਹਾਂਜੀ ਪੂਰਾ ਦੋ 2 ਲੱਖ ਰੁਪਈਆ 2 ਲੱਖ ਰੁਪਈਆ ਇਹਦਾ ਰੇਟ ਹੈਗਾ ਪੂਰਾ 2 ਲੱਖ ਰੁਪਈਆ ਮੌਕੇ ਤੇ ਮਾਨਤਾਨ ਹੋ ਜਾਊਗਾ ਤੇ ਬਾਕੀ ਬਾਈ ਕੋਲੇ ਚੰਗੇ ਜਿਹੜੇ ਸ਼ਕੀਨ ਪਸ਼ੂ ਤੁਹਾਨੂੰ ਦੇਖਣ ਨੂੰ ਮਿਲਣਗੇ ਚਾਹੇ ਇਕਾਲੀ ਮੰਡੀ ਹੋਵੇ ਚਾਹੇ 20 ਵਾਲੀ ਮੰਡੀ ਹੋਵੇ ਤੇ ਚਾਹੇ 10 ਵਾਲੀ ਮੰਡੀ ਹੋਵੇ ਜਿਹੜੀ ਵੱਡੀ ਮੰਡੀ ਕਿਤੇ ਵੀ ਹੋਈ ਤਾਂ ਤੁਹਾਨੂੰ ਟਾਪ ਕੁਆਲਿਟੀ ਦੀਆਂ ਮੱਝਾਂ ਦੇਖਣ ਨੂੰ ਮਿਲਣੀਆਂ ਤੇ ਬਾਕੀ ਬਾਈ ਦਾ ਕੰਮ ਹੈਗਾ ਵਪਾਰ ਦਾ ਪੁਰਾਣਾ ਕੰਮ ਆ ਸਦੀਆਂ ਤੋਂ ਠੀਕ ਆ ਤੇ ਘਰੇ ਵੀ ਤੁਸੀਂ ਜਾ ਸਕਦੇ ਹੋ ਉੱਥੇ ਵੀ ਤਸੱਲੀ ਕਰਕੇ ਜਿਹੜੇ ਪਸ਼ੂ ਖਰੀਦ ਸਕਦੇ ਹੋ ਪਿੰਡ ਬਾਈ ਦਾ ਖਿਵਾ ਜਿਹੜਾ ਮਾਨਸਾ ਇੱਕ ਵਾਰੀ ਨੰਬਰ ਹੋਰ ਉਹ 9958 99166 ਹੈਨ ਕਰਨ ਦਾ ਪ੍ਰਬੰਧ ਹੈਗਾ ਹਾਂਜੀ ਹਾਂਜੀ ਜਦੋਂ ਵੀ ਕੋਈ ਭਰਾ ਬਾਹਰਲੀ ਸਟੇਟ ਚੋਂ ਆਉਂਦਾ ਕਿਸੇ ਨੇ ਪੰਜ ਚਾਰ ਮੱਝਾਂ ਇਕੱਠੀਆਂ ਖਰੀਦਣੀਆਂ ਨੇ ਤਾ ਬਾਕੀ ਬਾਈ ਕੋਲੇ ਰਹਿਣ ਕਰਨ ਦਾ ਪ੍ਰਬੰਧ ਖਾਣ ਪੀਣ ਦਾ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਊਗੀ ਪੂਰਾ ਤਸੱਲੀ ਕਰ ਕੇ ਜਿਹੜੇ ਪਸ਼ੂ ਖਰੀਦ ਕੇ ਲਜਾਇਓ ਤੇ ਕੋਈ ਵੀ ਦਿੱਕਤ ਨਹੀਂ ਆਊਗੀ ਬਾਕੀ ਬਾਈ ਨਾਲ ਸੰਬੰਧ ਜ਼ਰੂਰ ਕਰ ਲਿਓ ਮਿੱਤਰੋ ਤੇ ਬੈਡ ਆ ਗਈ ਐਚਪੀ ਦੀ ਤਾਜੀ ਸੂਈ ਹੋਈ ਆ ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ ਫੇਰ ਬਾਈ ਤੋਂ ਜਾਣਕਾਰੀ ਲੈ ਕੇ ਦਵਾਂ ਮੰਗਰਾ ਬੱਸਾ ਤੇ ਥਾਂ ਲੇਵਾ ਬਿਲਕੁਲ ਸਾਫ਼ ਆ ਤੇ ਤਾਜੀ ਸੂਈ ਹੋਈ ਆ ਐਚਪੀ ਦੀ ਬੈਡ ਜਿਵੇਂ ਆਪਣਾ ਬੈੜਾ ਹੁਣ ਸਸਤੀਆਂ ਹੋ ਗਈਆਂ ਤਾਂ ਵਿੱਚ ਭਰਾ ਬਈ ਕਹਿੰਦੇ ਅਸੀਂ ਬਿਹੜਾ ਖਰੀਦਣ ਵਾਸਤੇ ਤਾਂ ਬਹੁਤ ਹੀ ਵਧੀਆ ਚਫ ਦੀ ਬਿਹੜ ਆ ਗਈ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂ ਥਣਲੇ ਬਸ ਆਫਾ ਬਿਲਕੁਲ ਤੇ ਚੰਗੇ ਦੁੱਧ ਵਾਲੀ ਆ ਤੇ ਪੂਰੀ ਗੱਲਬਾਤ ਆਪਾਂ ਬਾਈ ਨੂੰ ਪੁੱਛਦੇ ਆ ਕਿੰਨਾ ਦੁੱਧ ਕੱਢੂ ਤੇ ਕੀ ਜਾਣਕਾਰੀ ਹੈ ਨਾ ਕਹਿਮਾ ਸੁਗਾ ਤੇ 11 ਤਰੀਕ ਨੂੰ ਧਨੌਲੇ ਪਹੁੰਚਾ ਹੋਏ ਸੀ ਬਾਈ ਲੈ ਕੇ ਰੇ ਪੂਰੇ ਆ ਬਾਈ ਬਈ ਅਸੀਂ ਆ ਗਏ ਬਈ ਬਾਈ ਨਾਮ ਦਾ ਸੀ ਜੈ ਨਾ ਹਰਜਿੰਦਰਪਾਲ ਪਿੰਡ ਰਾਜ ਜਿਹੜਾ ਹਰਜਿੰਦਰਪਾਲ ਜੀ ਹਰਜਿੰਦਰਪਾਲ ਹਰਜਿੰਦਰ ਬਾਈ ਪਿੰਡ ਕਿਹੜਾ ਹੈ ਪਿੰਡ ਦਰਾਜ ਹੈ ਰਾਜ ਜਿਲ੍ਹਾ ਮਰਾਨਾ ਜਿਹੜਾ ਪਨਾਲਾ ਜੀ ਠੀਕ ਹੈ ਹਰਜਿੰਦਰ ਇੱਕ ਵਾਰ ਤਾਂ ਨੰਬਰ ਬੋਲੀ ਬਾਈ 98780 17922 ਆ ਥੋੜੀ ਜਿਹਾ ਵਾਲੀ ਹੁਮਾੜੀ ਹੁੰਦੀ ਹੈ ਨਾ ਹਾਂਜੀ ਹਾਂਜੀ ਤੇ ਕੰਮੇ ਸੂਈ ਹੈ ਬਾਈ ਦੂਜਾ ਸੂਈ ਹੈ ਬਾਈ ਦੂਜਾ ਸੂਈ ਕਰਦੀ ਹੈ ਕਿ ਵਪਾਰ ਨਹੀਂ ਵਪਾਰਦੀ ਹੈ ਬਾਈ ਠੀਕ ਹੈ ਹਾਂਜੀ ਤੇ ਅੱਜ ਕੈ ਦਿਨ ਹੋ ਗਏ ਬਾਈ ਸੂਈ ਅੱਜ 14 15 ਦਿਨਾਂ ਦਾ ਬਾਈ ਠੀਕ ਹੈ 14 15 ਦਿਨਾਂ ਦੀ ਸੂਈ ਆ ਤੇ ਦੁੱਧ ਬਾਈ ਇਸ ਪਰ ਦੋ 24 25 ਕਿਲੋ ਬਾਈ ਤੋਲਣ ਵਾਲਾ ਤਿਆਰ ਹੈਗਾ ਕੰਡਾ ਲਾਣਾ ਨਹੀਂਗਾ ਤੋਲਣ ਵਾਲਾ ਤਿਆਰ ਹੈਗਾ ਹੂੰ ਲੈ ਮਿੱਤਰੋ ਬਾਈ ਕਹਿੰਦਾ ਕਹਣ ਵਾਲਾ ਨਹੀਂ ਕੰਡਾ ਲਾ ਕੇ ਦੇਖ ਲਓ ਤਿੰਨ ਟਾਈਮ ਤਸੱਲੀ ਕਰ ਲਿਓ 24 ਤੋਂ 25 ਕਿਲੋ ਤਿਆਰ ਹਾਂਜੀ ਤੇ ਹਮੀਦ ਬਾਈ ਕਿੰਨੇ ਕਰੂਗੀ ਮੀਜੀ 22 ਕਿਲੋ ਦੀ ਮੀਜੀ ਹੈਗੀ ਹੈ ਐਵੇਂ ਕਹੈ ਨੂੰ ਆ 35 ਕਿਹਾ ਚਲੋ ਨਾ ਨਹੀਂ ਬਾਈ ਘਾਰ ਹੋਊਗੀ ਵੱਡਾ ਹੁੰਦਾ ਬਸ ਇਹਨਾਂ ਤੋਂ ਦੁੱਧ ਵੱਖੋਂ ਮੰਨ ਲਾ ਜਿੰਨਾ ਮਰਜ਼ੀ ਲੈ ਲੈ ਹਣਾ ਚਾਹੇ ਆ ਪਾਲਾਂਗੇ ਉਹ ਦੁੱਧ ਕੱਢ ਦਿੰਦੀਆਂ ਨੇ ਹਾਂਜੀ ਹਾਂਜੀ ਤੇ ਹਰਜਿੰਦਰ ਬਾਈ ਗੱਲ ਰੇਟ ਦੀ ਆਂਦੇ ਰੇਟ ਕੀ ਕਰਿਆ 85000 ਰੁਪਏ ਦਾ 85000 ਮਾਨਤਨ ਹੋ ਜੂ ਹਾਂਜੀ ਮਾਨਤਨ ਹੋ ਜਾਊਗਾ ਰੇਟ ਬਾਈ 85000 ਕਰਦਾ ਮੰਡੀ ਦੇ ਹਿਸਾਬ ਰੇਟ ਕਰਨਾ ਪੈਂਦਾ ਹੁੰਦਾ ਕਿਉਂਕਿ ਵੱਡੀ ਮੰਡੀ ਆ 11 ਤਰੀਕਾ ਲਈ ਹਾਂਜੀ ਤੇ ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨਤਨ ਹੋਊਗਾ ਕੋਈ ਘਬਰਾਉਣ ਦੀ ਗੱਲ ਨਹੀਂ ਜਦੋਂ ਬਾਈ ਨਾਲ ਅੱਗੇ ਸੰਪਰਕ ਕਰੋਗੇ ਤੇ ਤਸੱਲੀ ਤੁਸੀਂ ਕਰਨੀ ਆ ਚਾਰ ਟਾਈਮ ਜੋ ਤਿੰਨ ਟਾਈਮ ਜੋ ਹਾਂਜੀ ਤੇ ਰੇਟ 85000 ਮਾਨਤਨ ਹੋ ਜੂ ਪਿੰਡ ਬਾਈ ਦਾ ਹੈਗਾ ਰਾਜਾ ਇਹ ਲੱਗ ਰਿਹਾ ਨਾਲ ਹੈ ਨਾ ਤੇ ਇਹ ਝੋਟੀ ਵੀ ਆਪਣੇ ਬਈ ਤਨੇ ਆਪਣੀਆਂ ਜੀ ਆ ਤੋੜ ਦੇ ਮੜੇ ਇੱਕ ਵਾਰੀ ਝੋਟੀ ਵੀ ਤੋੜ ਦੇ ਇੱਕ ਬਾਈ ਕੋਈ ਵੀ ਝੋਟੀ ਵੀ ਇਹ ਬੁਫਾਰ ਦਾ ਕੰਮ ਆ ਸਾਫ ਸੁਥਰਾ ਤਾਂ ਦੋ ਤਿੰਨ ਮਹੀਆ ਹੁੰਦੀਆਂ ਨਹੀਂ ਤੇ ਵਧੀਆ ਵਪਾਰ ਦਾ ਕੰਮ ਆ ਕਰੇ ਫਿਰ ਤਾਂ ਹੁੰਦੀਆਂ ਹੁਣੇ ਤਾਂ ਜੀ ਹਾਂ ਜੀ ਮੇਰੇ ਮਹੀਆ ਹੁੰਦੀਆਂ ਕਈ ਵਾਰ ਕਿਸੇ ਭਰਾ ਨੇ ਘਰੋਂ ਫੋਨ ਕਰਕੇ ਕਹਿੰਦਾ ਫੋਨ ਕਰ ਲੈ ਹੈ ਨਾ ਲੈ ਇੱਕ ਵਾਰੀ ਝੋਟੀ ਦੁਰ ਦੀ ਚੈੱਕ ਕਰੋ ਤੇ ਸੂਈ ਹੀ ਆ ਬਈ ਹਾਂ ਸੂਈ ਵੀ ਬਾਈ ਹਫਤਾ ਹੋ ਗਿਆ ਸੂਈ ਰੋ ਬਾਈ ਇੱਕ ਹਫਤੇ ਦੀ ਹਾਂ ਇੱਕ ਹਫਤੇ ਸੂਈ ਹੀ ਆ ਬਾਈ ਕਹਿੰਦਾ ਬਾਕੀ ਲੈਵਲ ਲੂਗਾ ਸਾਫ ਆ ਬਿਲਕੁਲ ਤੇ ਸਵੇਰੇ ਸਵੇਰੇ ਲੈ ਕੇ ਪਹੁੰਚੇ ਹੋਏ ਸੀਗੇ ਤੇ ਥਣਲੇਵਾ ਬਿਲਕੁਲ ਸਾਫ ਮੈਂ ਤੇ ਹਰਜਿੰਦਰ ਭਾਈ ਕੰਮੇ ਸੂਈ ਝੋਟੀ ਹੈ ਦੂਸਰਾ ਸੂਆ ਬਾਈ ਇਹ ਦੂਜਾ ਸੂਆ ਹਾਂਜੀ ਤੇ ਦੁੱਧ ਹੁਣ ਪ੍ਰੋਪਰ ਦੋ ਤੋਂ 11 ਕਿਲੋ ਹਾਜ਼ਰ ਆਈ ਉਹਨੂੰ ਪੂਰਾ ਹਾਂਜੀ 11 ਕਿਲੋ ਬਾਈ ਕਹਿੰਦਾ ਹਾਜ਼ਰ ਦੂਜਾ ਸੂਆ ਤਾਜੀ ਸੂਈ ਹੋਈ ਹੈ ਹਫਤਾ ਹੋ ਗਿਆ ਸੂਈ ਨਹੀਂ ਇੱਕ ਹਫਤੇ ਸੂਈ ਹੈ ਤੇ ਬਾਕੀ ਤਾਂ ਹਜੇ ਮੇਲਾ ਮੂੜੀ ਤੇ ਲੱਗੂ ਬਾਈ ਹਾਂਜੀ ਹਾਂਜੀ ਇਹਦਾ ਮੈਂ ਦੁੱਧ ਦੇ ਆਉਂਗਾ ਜੀ ਦੋ ਦੋ 13 13 ਕਿਲੋ ਦੀ ਮਾਲਕਨ ਹੈਗੀ ਹੈ ਭਾਈ ਕਹਿੰਦਾ 13 ਕਿਲੋ ਦੀ ਮਾਲਕਨ ਹੈਗੀ ਹੈ ਤੇ ਬਾਕੀ ਮਿੱਤਰੋ ਤਸੱਲੀ ਤੁਸੀਂ ਕਰਨੀ ਹੈ ਪੈਸੇ ਤੁਸੀਂ ਲਾਉਣੇ ਹਨ ਤੇ ਇਹਦਾ ਵੇਚਣ ਦਾ ਰੇਟ ਜਿਹੜਾ 155 ਜੀ 1,55,000 ਮੰਦੇ ਨੇ ਕੁਸਪਾ ਨਹੀਂ ਮਾਨਤਾ ਦੇ ਕਰਦਿਆਂ ਬਾਈ ਜੀ ਠੀਕ ਆ ਵੀ ਨਹੀਂ ਹੁਣ ਮੈਂ ਕਿਹਾ ਵੀ ਜਿਵੇਂ ਹੁਣ ਤਾਂ ਮੰਨ ਲਓ ਮੌਸਮ ਨਾਲ ਫਰਕ ਪੈਂਦਾ ਨਹੀਂ ਨਹੀਂ ਇਹਦਾ ਕੋਈ ਵਿਕੀ ਜਾਂਦਾ ਮਾਲ ਵੀਰੇ ਨਾਲ ਰੇਟ 155 ਝੋਟੀ ਦਾ ਮਾਨਤਾ ਨੂੰ ਮੌਕੇ ਦੇ ਹੋ ਜੂ ਰੇਟ ਮੰਡੀ ਹਿਸਾਬ ਕਰਨਾ ਪੈਂਦਾ ਉਹ ਗੱਬਣਾਗੀ ਉਹ ਗੱਬਣਾ ਜੀ ਉਹ ਵੀ ਤੋਰ ਦੇ ਆਰਦਾ ਦੂ ਕਰਦੇ ਆ ਬਾਈ ਕੋਲੇ ਹੈਗੀ ਆ ਗੱਬਣ ਕੱਚੀ ਜੇ ਕਿ ਸਿਪਰਾ ਨੇ ਕਈ ਵਾਰ ਅਗਲਾ ਕਹਦਾ ਹੁੰਦਾ ਸੀ ਤੇ ਗੱਬਣੀ ਲੈਣੀ ਹੈ ਨਾ ਤੇ ਕਿੰਨਾ ਟਾਈਮ ਕੱਢ ਜੂ ਬਈ ਹਰਜਿੰਦਰ ਇਹ ਹਫਤਾ ਦਾ 10 ਦਿਨ ਕੱਢ ਜੂ ਵੀਰੇ ਹਜੇ ਹੂੰ 10 ਦਿਨਾਂ ਦੀ ਹਜੇ ਹੈਗੀ ਕੱਚੀ ਹਫਤਾ ਵੀ ਕੱਢ ਸਕਦੀ ਐ 10 ਦਿਨ ਵੀ ਕੱਢ ਸਕਦੀ ਐ ਬਾਕੀ ਪਸਦਾ ਕੋਈ ਦਰਮੈਨਾ ਕਹਦਾ ਨਾ ਹਾਂਜੀ ਕਿ ਕਹਦਾ ਦਰਮੈਨਾ ਅੱਧ ਦਰਮੈਨਾ ਲੇਵਾ ਹਜੇ ਬਣਾਉਂਦੀ ਹੁੰਦੀ ਐ ਇਹ ਕਹਿੰਦੇ ਸੂਏ ਪੈ ਕਲੂਨ ਸੌਂਦੀ ਐ ਕਲੂਨ ਹਾਂਜੀ ਇਹ ਹੈਗੀ ਐ ਪਹਿਲੇ ਸੂਏ ਜਿਹੜੀ ਸੂਜ ਝੋਟੀ ਹਜੇ ਲੇਵਾ ਬਣਾਈ ਜਾਂਦੀ ਐ ਪਰ ਸੂਣ ਤੋਂ ਬਾਅਦ ਵੀ ਚਾਲੀ ਦਿਨ ਜਿਹੜੇ ਪਹਿਲੇ ਪਸ਼ੂ ਪਹਿਲੇ ਸੂਏ ਪਸ਼ੂ ਨੇ ਬਣਾਉਣਾ ਹੁੰਦਾ ਲੈ ਹਾਂਜੀ ਹਾਂਜੀ ਤੇ ਇਹਦਾ ਬਾਈ ਕੀ ਮੁੱਲ ਹੈ ਇਹ ਇੱਕ ਚਾਲੀ ਹੈ ਜੀ ਇੱਕ ਚਾਲੀ ਮਾਨਤਨ ਹੋ ਜਾਊਗਾ ਮਾਨਤਨ ਹੋ ਜਾਊਗਾ ਇਹਦਾ ਰੇਟ ਹੈਗਾ ਇੱਕ ਚਾਲੀ ਮਿੱਤਰੋ ਹਫਤਾ ਦਾ ਹਜ਼ਾਰਾਂ ਦੀ ਕੱਚੀ ਆ ਜੇਕਰ ਕਿਸੇ ਭਰਾ ਨੇ ਇਹ ਵੀ ਲੈਣੀ ਹੈ ਤਾਂ ਪੂਰੀ ਜਜਮੈਂਟ ਕਰਕੇ ਝੋਟੀ ਜਿਹੜੀ ਖਰੀਦ ਸਕਦਾ ਪਹਿਲੇ ਸੂਏ ਸੂਗੀ ਤੇ ਬਾਈ ਕੋਲੇ ਤਨ ਨਾਗਣੇ 2 ਹਜੇ ਕਹਿੰਦਾ ਹੋਰ ਆਉਣਾ ਵਧੀਆ ਵਪਾਰ ਦਾ ਕੰਮ ਚੰਗੇ ਲੈਵਲ ਤੇ ਬਾਕੀ ਘਰੇ ਵੀ ਇੱਕ ਦੋ ਪਸ਼ੂ ਹੁੰਦੇ ਆ ਕਈ ਵਾਰ ਜੇ ਕਿ ਜਿਪਰਾ ਨੇ ਪੂਰੀ ਤਸੱਲੀ ਕਰਕੇ ਖਰੀਦਣੀ ਆ ਤਾਂ ਕੰਡਾ ਉਹਰਾ ਨਾਲ ਲੈ ਕੇ ਆ ਜਾ ਹਾਂ ਜੀ ਹਾਂ ਜੀ ਕੰਡਾ ਨਾਲ ਲੈ ਕੇ ਆਏ ਤਸੱਲੀ ਕਰ ਲਓ ਤੁਹਾਨੂੰ ਚਾਰ ਟਾਈਮ ਦੀ ਤੇ ਫਿਰ ਜਿਹੜਾ ਤੁਸੀਂ ਪਸ਼ੂ ਹੈ ਖਰੀਦ ਸਕਦੇ ਹੋ ਤੇ ਇੱਕ ਵਾਰੀ ਡੈਸ ਹੋਰ ਉਹਦੇ ਬਾਈ ਪਿੰਡ ਜ਼ਰਾ ਜਿਹੜਾ ਬਰਨਾਲਾ ਤਸੀਲ ਤਪਾ ਫੋਨ ਨੰਬਰ 98780 1792 ਲੈ ਸੰਪਰਕ ਕਰਕੇ ਜਰੂਰ ਆ ਜਾ ਮਿੱਤਰੋ ਧੰਨਵਾਦ ਕਰੋਨੇ ਕਬਾਂ ਟਾਪ ਦੀ ਛੋਟੀ ਕੱਟੀ ਦੌਰ ਕੇ ਦਿਖਾਉਣਿਆ ਤੇ ਸੰਗਾ ਸੰਗਾ ਦਾ ਫੇਸਬੁਕ ਕੁਆਲਿਟੀ ਬਹੁਤ ਹੀ ਵਧੀਆ ਇਧਰੋਂ ਲਿਆ ਬਾਈ ਤੇ ਛਿਰਾ ਗੱਲਵਾਦਾ ਤੇ ਪਹਿਲਨਾਂ ਬਾਈ ਹਾਂ ਪਹਿਲਨਾਂ ਹੀ ਪਹਿਲੇ ਸੂਈ ਸੂਈ ਰਹੀ ਆ ਹਾਂ ਸੂਈ ਵੀ ਪਹਿਲੇ ਸੂਈ ਆ ਤੇ ਕੱਟੀ ਜਾਣਕਾਰੀ ਪੂਰੀ ਲੈ ਕੇ ਦੇਵਾਂਗੇ ਜੇ ਮੈਂ ਪਹਿਲਨ ਕੱਟੀਆਂ ਸਕੀਨ ਨੇ ਜਿਹੜੇ ਪੁਰਾ ਇੱਕ ਵਾਰੀ ਜ਼ਰੂਰ ਦੇਖ ਲਿਓ ਤੇ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦੇਣਾ ਤਾਜੀ ਸੂਈ ਹੋਈ ਹੈ ਹਨਾ ਮੇਨ ਗੱਲ ਤੇ ਪੂਰੀ ਪ੍ਰਾਪਰ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਕੱਟੀ ਸਕੀਨ ਆ ਸਿੰਗਾ ਖੁੰਗਾ ਕਨੀਓ ਥਣ ਪੱਖੋਂ ਲੇਵੀ ਪੱਖੋਂ ਬਿਲਕੁਲ ਸਾਫ਼ ਜਿਹੜਾ ਲੇਵਲ ਲੱਗਿਆ ਹੋਇਆ ਤੇ ਤਾਜੀ ਸੂਈ ਹੈ ਮੇਨ ਗੱਲ ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂ ਪ੍ਰੋਪਰ ਜਾਣਕਾਰੀ ਲੈ ਕੇ ਨੇ ਬਾਈ ਸਸੀ ਗਾਲ ਸਸੀ ਗਾਲ ਤੇ ਬਾਈ ਪਿੰਡ ਦੱਸਿਓ ਗਵਿੰਦਪੁਰਾ ਜੀ ਗਵਿੰਦਪੁਰਾ ਬਿਜਲਾ ਮਾਨਸਾ ਨਹੀਂ ਬਠਿੰਡਾ ਬਠਿੰਡਾ ਗਵਿੰਦਪੁਰਾ ਪਿੰਡ ਬਾਈ ਦਾ ਜ਼ਿਲ੍ਹਾ ਬਠਿੰਡਾ ਪੈਂਦਾ ਤੇ ਨਾਂ ਕੀ ਦੱਸਿਆ ਬਾਈ ਅੰਗਰੇਜ਼ ਸਿੰਘ ਜੀ ਅੰਗਰੇਜ਼ ਅੰਗਰੇਜ਼ ਇੱਕ ਵਾਰ ਨੰਬਰ ਬੋਲੂਗਾ 778873651 ਅੰਗਰੇਜ਼ ਜੀ ਆਪਾਂ ਗੱਲ ਕਰ ਲਈ ਬਾਈ ਇਹ ਮਨਲਾ ਕੱਟੀ ਕਿੰਨੇ ਟਾਈਮ ਦੀ ਹੈ ਕੱਟੀ ਚੌਗੀ ਹੋਈ ਜੀ ਚੌਗੀ ਪਹਿਲੇ ਸੂਈ ਪਹਿਲਾ ਸੂਈ ਕਿੰਨੇ ਦਿਨ ਹੋ ਗਏ ਸੂਈ ਨੂੰ ਹੋ ਗਏ 6-7 ਦਿਨ 6-7 ਦਿਨ ਦੁੱਧ ਬਾਈ ਨੂੰ 11 ਕਿਲੋ ਆਈ ਕੁਰਾ ਹਾਂਜੀ ਲੈ ਮਿੱਤਰੋ 11 ਕਿਲੋ ਬਾਈ ਅੰਗਰੇਜ਼ ਕਹਿੰਦਾ ਦੋ ਦੋ ਤਿਆਰ ਆ ਪਹਿਲੇ ਸੂਈ ਕੱਟੀ ਹੈਗੀ ਸੋਹਣੀਆ ਥਾਂ ਲੇਵਾ ਬਿਲਕੁਲ ਸਾਫ ਆ ਤੇ ਕਦ ਕਾਟ ਕੰਨੀਓ ਸਿੰਗਾ ਸੂੰਗਾ ਕੰਨੀਆ ਸਾਰੀ ਗੱਲ ਬਾਤ ਓਕੇ ਆ ਬਾਕੀ ਜੇ ਕੋਈ ਫੇਰ ਵੀ ਸਾਨੂੰ ਦਿੱਕਤ ਲੱਗੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੰਗਰੇਜ਼ ਬਾਈ ਰੇਟ ਕੀ ਕਰਤਾ ਜਾਇਜ ਆ ਮਨੋ ਤਾਂ 120 ਕਰਦੇ ਆ ਮੰਡੀ ਸਾਹਿਬ ਆ ਹਾਂਜੀ ਕਿੱਥੋਂ ਤੱਕ ਛੱਡ ਦਿੰਦੇ ਇੱਕ 10 ਦੀ ਦੇ ਇੱਕ ਲੱਖ 20 ਹਜ਼ਾਰ ਰੇਟ ਆ ਮਿੱਤਰੋ 1 ਲੱਖ 10 ਹਜ਼ਾਰ ਦੀ ਬਾਈ ਕੰਦਾ ਝੋਟੀ ਦੇ ਦਾਂਗੇ ਪਹਿਲੇ ਸੂਏ ਆ ਕਈ ਵਾਰ ਭਰਾ ਪਹਿਲੇ ਸੂਏ ਦੇ ਸਕੀਨ ਹੁੰਦੇ ਆ ਤਾਂ 11 ਕਿਲੋ ਦੁੱਧ ਮਨਦਰੰਗ ਅੰਰੇਜ ਮਾਰਜਿਨ ਬੇਸ਼ਕਾਰ ਟਾਈਮ ਤੋਂ ਕਿਲੇ ਲੈ ਜਾਓ ਕਿਲੇ ਜੀ 11 ਕਿਲੋ ਦੁੱਧ ਬਾਈ ਕਹਿੰਦਾ ਮਿੰਕੇ ਲੈ ਜਾਓ ਕੋਈ ਗੱਲ ਨਹੀਂ ਤਸੱਲੀ ਕਰੋ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਤੁਸੀਂ ਫੇਰ ਜਿਹੜੀ ਇਹ ਕੱਟੀ ਖਰੀਦ ਸਕਦੇ ਹੋ ਪਿੰਡ ਬਾਈ ਦਾ ਗਵਿੰਦਪੁਰਾ ਜ਼ਿਲ੍ਹਾ ਬਠਿੰਡਾ ਮਿੱਤਰੋ ਸੰਪਰਕ ਜ਼ਰੂਰ ਕਰ ਲਓ